ਲੱਕ ਦਰਦ ਅਤੇ ਚੂਲਾ ਦਰਦ, ਬਹੁਤ ਜ਼ਿਆਦਾ ਸਮੱਸਿਆ ਲੱਕ ਦਰਦ ਤੋਂ ਸ਼ੁਰੂ ਹੋ ਕੇ ਚੂਲੇ ਦਰਦ ਤੱਕ ਜਾਂਦੀ ਹੈ, ਪਰ ਇਸ ਦਾ ਵੱਖਰੇ ਵੱਖਰੇ ਕਾਰਨ ਹੋ ਸਕਦੇ ਨੇ। ਸ਼ੈਟਿਕਾ ਦਾ ਦਰਦ ਵੀ ਕਈ ਵਾਰੀ ਇੱਥੋਂ ਸਟਾਰਟ ਹੋ ਕੇ ਆਪਣੇ ਚੂਲੇ ਤੇ ਹੀ ਖਤਮ ਹੋ ਜਾਂਦਾ ਹੈ। ਜ਼ਰੂਰੀ ਨਹੀਂ ਉਹ ਆਪਣੇ ਲੱਤ ਤੱਕ ਜਾਏਗਾ, ਪਰ ਇਸ ਦਾ ਕਾਰਨ ਡਿਸਕ ਬਲਜ, ਡਿਸਕ ਪ੍ਰੋਟਰੂਜਨ ਵੀ ਹੋ ਸਕਦੇ ਨੇ। ਸੋ ਅਗਰ ਤੁਹਾਡੇ ਚੂਲੇ 'ਚ ਦਰਦ ਹੈ, ਲੱਕ ਤੋਂ ਸ਼ੁਰੂ ਹੁੰਦਾ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ, ਕਿਉਂਕਿ ਇਹ ਦਰਦ ਕਈ ਵਾਰੀ ਜਿਹੜੇ ਲੋਕ ਲੰਬੇ ਸਮੇਂ ਲਈ ਬੈਠ ਕੇ ਕੰਮ ਕਰਦੇ ਆ ਜਾਂ ਖੜ ਕੇ ਕੰਮ ਕਰਦੇ ਆ, ਉਹਨਾਂ ਨੂੰ ਇਹ ਜ਼ਿਆਦਾ ਇਰੀਟੇਟ ਕਰਦਾ ਹੈ, ਮਤਲਬ ਜ਼ਿਆਦਾ ਤੰਗ ਕਰਦਾ ਹੈ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਸੋ ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼, ਆਪਾਂ ਨੂੰ ਇੱਕ ਕੁਰਸੀ ਚਾਹੀਦੀ ਹੋਏਗੀ, ਨੀਚੇ ਆਪਾਂ ਸਰਾਣਾ ਰੱਖ ਲੈਣਾ। ਕਿਤੇ ਵੀ ਦਰਦ ਹੋਏਗਾ, 3 ਤੋਂ 4 ਦਿਨ ਪਹਿਲਾਂ ਤੁਸੀਂ ਗਰਮ ਪਾਣੀ ਵਾਲੀ ਬੋਟਲ ਨਾਲ ਸੇਕ ਜ਼ਰੂਰ ਦਿਆ ਕਰੋ, ਫਿਰ ਕਸਰਤਾਂ ਕਰਨੀਆਂ ਸ਼ੁਰੂ ਕਰਿਆ ਕਰੋ। ਸੋ ਆਪਾਂ ਕੁਰਸੀ ਤੇ ਇਦਾਂ ਪੈ ਜਾਣਾ ਔਰ ਲੱਕ ਆਪਣਾ ਆਪਾਂ ਆਪਣੇ ਇਸ ਤੇ ਰੱਖ ਲੈਣਾ ਸਰਾਣੇ ਤੇ, ਔਰ ਇਦਾਂ ਲੇਟ ਜਾਂਗੇ। ਇਦਾਂ ਤੁਸੀਂ 5 ਮਿੰਟ ਸਵੇਰੇ, 5 ਮਿੰਟ ਸ਼ਾਮ ਲੇਟਣਾ ਹੀ ਲੇਟਣਾ। ਇਹ ਜਿਹੜਾ ਐਂਗਲ ਹੈ ਤੁਹਾਡਾ, ਇਹ ਪ੍ਰੋਪਰ 90 ਡਿਗਰੀ ਦਾ ਚਾਹੀਦਾ ਹੋਏਗਾ ਔਰ ਇਹ ਤੁਸੀਂ ਸਰਾਣਾ ਰੱਖ ਕੇ ਲੇਟਣਾ। ਜਦੋਂ 5 ਮਿੰਟ ਹੋ ਜਾਣ, ਤੁਸੀਂ ਸਰਾਣਾ ਨੀਚੋਂ ਕੱਢ ਦੇਣਾ ਔਰ ਕੁਰਸੀ ਨੂੰ ਵੀ ਚੱਕ ਕੇ ਤੁਸੀਂ ਸਾਈਡ ਤੇ ਰੱਖ ਦੇਣਾ। ਹੁਣ ਆਪਾਂ ਗੱਲ ਕਰਨ ਲੱਗੇ ਆ ਜਿਹੜੀ ਉਸ ਤੋਂ ਅਗਲੀ ਕਸਰਤ ਤੁਸੀਂ ਕਰਨੀ ਹੈ, ਉਹ ਕਰਾਂਗੇ ਆਪਾਂ ਦੋਨੋਂ ਗੋਡੇ ਮੋੜ ਕੇ ਆਪਾਂ ਛਾਤੀ ਦੇ ਨਾਲ ਨਹੀਂ ਲਾਉਣੇ, ਬਸ ਇੱਥੇ ਢਿੱਲੇ ਛੱਡ ਦੇਣੇ ਆ ਇਸ ਜਗ੍ਹਾ ਤੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, then relax. ਇਸ ਦੇ ਆਪਾਂ 5 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਹੋਏਗੀ, ਦੋਨੋਂ ਗੋਡੇ ਮੋੜ ਕੇ ਆਪਾਂ ਇਦਾਂ ਗੋਡੇ ਸਾਈਡ ਸਾਈਡ ਤੇ ਕਰਨੇ ਆ ਔਰ ਇਸ ਦੇ ਵਿੱਚ ਆਪਾਂ ਪੈਰਾਂ ਨੂੰ ਥੱਲੋਂ ਆਏ ਪਕੜ ਲਾਂਗੇ। ਇਹ ਵੀ ਆਪਾਂ ਪੂਰੇ ਗਿਣ ਕੇ 20 ਵਾਰੀ ਕਰਾਂਗੇ ਔਰ ਇਸ ਦੇ 5 ਸੈੱਟ ਲਾਵਾਂਗੇ। ਉਦੋਂ ਅਗਲੀ ਕਸਰਤ ਹੋਏਗੀ, ਆਪਾਂ ਸਟ੍ਰੈਚ ਕਰਾਂਗੇ। ਇੱਕ ਗੋਡਾ ਮੋੜ ਕੇ ਦੂਸਰੇ ਹੱਥ ਦੀ ਮਦਦ ਨਾਲ ਸਟ੍ਰੈਚ ਕਰ ਦੇਣਾ, 10 ਸੈਕਿੰਡ ਹੋਲਡ, then relax. ਪੰਜ ਵਾਰੀ ਇੱਧਰ ਔਰ ਪੰਜ ਵਾਰੀ ਹੀ ਦੂਸਰੀ ਸਾਈਡ ਵੀ ਕਰਨਾ, ਚਾਹੇ ਉਧਰ ਦਰਦ ਹੁੰਦਾ ਵੀ ਨਾ ਹੋਵੇ ਤਾਂ ਵੀ ਕਰਨਾ। ਲਾਸਟ ਐਕਸਰਸਾਈਜ਼ ਕੀ ਆ? ਦੋਨੋਂ ਗੋਡੇ ਮੋੜ ਲੈਣੇ ਆ ਔਰ ਐਦਾਂ ਆਪਦੇ ਪੈਰ ਜੋੜ ਲੈਣੇ ਆ ਔਰ ਆਪਾਂ ਐਦਾਂ ਬ੍ਰਿਜ ਬਣਾ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, then relax. ਇਸ ਦੇ ਵੀ 5 ਤੋਂ 6 ਸੈੱਟ ਲਾਉਣੇ ਆ। ਸਾਰੀਆਂ ਕਸਰਤਾਂ ਅਗਰ ਤੁਸੀਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ, ਤੁਸੀਂ ਆਪਣੇ ਚੂਲਾ ਦਰਦ ਜਿਹੜਾ ਤੁਹਾਡਾ ਲੱਕ ਤੋਂ ਸ਼ੁਰੂ ਹੋ ਕੇ ਹੋ ਰਿਹਾ ਹੈ, ਉਸ ਤੋਂ ਤੁਸੀਂ ਆਰਾਮ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।